ਅੱਜ ਵਿਧਾਨ ਸਭਾ ਦੇ ਅੰਦਰ ਸੰਵਿਧਾਨ ਦੀ ਪਚਾਸੀਵੀਂ ਸੋਧ ਨੂੰ ਲੈ ਕੇ ਕਾਫੀ ਚਰਚਾ ਹੋਈ। ਖਾਸ ਤੌਰ ਦੇ ਉੱਤੇ ਜਿਹੜੇ ਦਲਿਤ ਭਾਈਚਾਰੇ ਨਾਲ ਜੁੜੇ ਵਿਧਾਇਕ ਨੇ, ਉਹਨਾਂ ਨੇ ਕਿਹਾ ਕਿ ਦਲਿਤਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ। ਸਾਡੇ ਨਾਲ ਰਾਜਕੁਮਾਰ ਵੇਰਕਾ, ਜਿਨ੍ਹਾਂ ਨੇ ਵਿਰੋਧ ਕੀਤਾ, ਤੇ ਉਹ ਨਾਲ ਨੇ। ਸਰ, ਕਿਉਂ ਅੱਜ ਤੁਸੀਂ ਇਹ ਪੂਰੇ ਮਾਮਲੇ ਨੂੰ ਸਦਨ ਵੀ ਨਹੀਂ ਚੱਲਣ ਦਿੱਤਾ? ਤਾਂ ਕਾਫੀ ਅਕਾਲੀ ਦਲ ਦੇ ਵੀ ਔਰ ਕਾਂਗਰਸ ਦੇ ਦੋਵਾਂ ਪਾਸਿਆਂ ਦੇ ਜਿਹੜੇ ਦਲਿਤ ਭਾਈਚਾਰੇ ਨਾਲ ਜੁੜੇ ਵਿਧਾਇਕ ਨੇ, ਉਹਨਾਂ ਨੇ ਤਾਂ ਵਿਰੋਧ ਕੀਤਾ ਕਿ ਇਸ ਨੂੰ ਕਿਉਂ ਲਾਗੂ ਨਹੀਂ ਕੀਤਾ ਜਾ ਰਿਹਾ।
ਦੇਖੋ, ਮੈਂ ਮਹਿਸੂਸ ਇਹ ਕਰਦਾ ਹਾਂ ਕਿ ਜਿਹੜੀ ਪਚਾਸੀਵੀਂ ਸੋਧ ਹੈ, ਮਾਨਨੀਯ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਜਿਹੜੀ ਪਾਰਲੀਮੈਂਟ ਹੈ, ਉਸ ਨੇ ਪਚਾਸੀਵੀਂ ਸੋਧ ਪਾਸ ਕੀਤਾ ਬਿੱਲ, ਔਰ ਦੇਸ਼ ਦੀ ਜਿਹੜੀ ਦੂਸਰੀ ਸੰਵਿਧਾਨਿਕ ਸੁਰੱਖਿਆ ਦੀ ਸੰਸਥਾ ਹੈ ਸੁਪਰੀਮ ਕੋਰਟ, ਉਸ ਦੇ ਵਿੱਚੋਂ ਇਸ ਨੂੰ ਮਨਜ਼ੂਰੀ ਮਿਲੀ, ਉਹ ਤੇ ਮੋਹਰ ਲੱਗੀ ਹੋਈ ਹੈ। ਔਰ ਇਹ ਉੱਨੀ ਸਟੇਟਾਂ ਦੇ ਅੰਦਰ ਪਚਾਸੀਵੀਂ ਸੋਧ ਲਾਗੂ ਹੋ ਚੁੱਕੀ ਹੈ, ਔਰ ਪੰਜਾਬ ਜਿਹੜਾ ਕਿ ਦਲਿਤਾਂ ਦਾ ਸਭ ਤੋਂ ਵੱਡਾ ਪਾਪੂਲੇਸ਼ਨ ਦਾ ਇਲਾਕਾ ਹੈ, ਉੱਥੇ ਪਚਾਸੀਵੀਂ ਸੋਧ ਲਾਗੂ ਜਾਣਬੁੱਝ ਕੇ ਨਹੀਂ ਕੀਤੀ ਗਈ।
ਦੋ ਚਾਰ ਇਹਦੇ ਅਹਿਮ ਪੁਆਇੰਟ ਕੀ ਨੇ?
ਅਹਿਮ ਪੁਆਇੰਟ ਇਹ ਹੈਗੇ ਕਿ ਜਿਹੜੀਆਂ ਜਿਹੜਾ ਜਿਹੜੀ ਜਿਹਦੇ ਵਿੱਚ ਪ੍ਰਮੋਸ਼ਨ ਦਾ ਮਾਮਲਾ ਹੈ, ਇੰਪਲਾਈ ਦੀ ਪ੍ਰਮੋਸ਼ਨ ਹੈ, ਉਹ ਜਿਹੜਾ ਜੇਈ ਦਲਿਤ ਦੇ ਅੰਡਰ ਕੰਮ ਕਰਦਾ ਸੀ, ਦਲਿਤ ਐਸਡੀਓ ਹੈ, ਔਰ ਦੇਈ ਜੇਈ ਜਿਹੜਾ ਹੈਗਾ ਉਹ ਜੇਈ ਜਨਰਲ ਕਾਸਟ ਦਾ ਹੈ। ਅੱਜ ਜੇਈ ਜਿਹੜਾ ਉਹ ਐਕਸੀਅਨ ਬਣ ਗਿਆ, ਦਲਿਤ ਐਸਡੀਓ ਦਾ ਐਸਡੀਓ ਰਹਿ ਗਿਆ। ਇਹ ਡਾਕਾ ਪਿਆ ਉਹਦੇ ਉੱਪਰ, ਉਹ ਪ੍ਰਮੋਸ਼ਨਾਂ ਰੋਕੀਆਂ ਹੋਈਆਂ ਪ੍ਰਮੋਸ਼ਨਾਂ। ਦੂਸਰਾ ਉਹਦਾ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਤਾਲੀ ਹਜ਼ਾਰ ਪੋਸਟਾਂ ਬੈਕਲੌਗ ਦੇ ਵਿੱਚ ਖਾਲੀ ਪਈਆਂ ਹੋਈਆਂ। ਪਚਾਸਵੀਂ ਸੋਧ ਲਾਗੂ ਨਾ ਹੋਣ ਕਰਕੇ ਪੰਤਾਲੀ ਹਜ਼ਾਰ ਲੋਕਾਂ ਦਾ ਰਾਈਟ ਜਿਹੜਾ ਉਹ ਖੁੱਸਿਆ ਪਿਆ। ਇੱਥੇ ਜਿਹੜੇ ਬੱਚੇ ਪੜ੍ਹ ਲਿਖ ਕੇ ਸੜਕਾਂ ਤੇ ਘੁੰਮ ਰਹੇ ਆ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ।
ਅਗਰ ਇਹ ਪ੍ਰਮੋਸ਼ਨ ਜਿਹੜੀ ਤੁਸੀਂ ਕਹਿੰਦੇ ਨੌਕਰੀਆਂ 'ਚ ਦਲਿਤਾਂ ਨੂੰ ਪ੍ਰਮੋਸ਼ਨ ਦਾ ਮਸਲਾ, ਅਗਰ ਇਹ ਨਹੀਂ ਕਰਦੀ ਹੁਣ ਵੀ ਆਉਣ ਵਾਲੇ ਦਿਨਾਂ ਸਰਕਾਰ, ਤਾਂ ਕੀ ਕਾਂਗਰਸ ਦਾ ਕੀ ਰੁਖ ਹੋਊ?
ਦੇਖੋ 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 ਮੇਨਲੀ ਗੱਲ ਇਹ ਆ ਕਿ ਇਹ ਖਾਲੀ ਜਿਹੜੀ ਆ ਉਹ ਵਿਪਕਸ਼ ਵਾਲਿਆਂ ਨੇ ਡਿਮਾਂਡ ਨਹੀਂ ਕੀਤੀ। ਸੱਤਾ ਪਕਸ਼ ਦੇ ਵਿੱਚ ਚੌਵੀ ਐਮਐਲਏ ਦਲਿਤ ਹੈ, ਦਸ ਐਮਐਲਏ ਵਿਪਕਸ਼ ਦੇ ਵਿੱਚ ਹੈ। ਇਹ ਚੌਂਤੀ ਦੇ ਚੌਂਤੀ ਐਮਐਲਏ ਨੇ ਜਿਹੜੀ ਹੈ ਉਹ ਮੰਗ ਉਠਾਈ। ਲੇਕਿਨ ਮੈਨੂੰ ਅਫਸੋਸ ਇਸ ਗੱਲ ਦਾ ਹੈ ਕਿ ਮਾਨਨੀਯ ਉਪ ਮੁੱਖ ਮੰਤਰੀ ਹਾਊਸ ਦੇ ਵਿੱਚ ਮੌਜੂਦ ਸਨ, ਉਹਨਾਂ ਨੇ ਜਿਹੜੇ ਚੁਣੇ ਹੋਏ ਨੁਮਾਇੰਦੇ ਹੈ ਉਹਨਾਂ ਦੀਆਂ ਭਾਵਨਾਵਾਂ ਦੀ ਕੋਈ ਕਦਰ ਨਹੀਂ ਕੀਤੀ, ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ।
ਤੁਹਾਨੂੰ ਕੀ ਲੱਗਦਾ ਵੀ ਦਲਿਤਾਂ ਦੇ ਨਾਲ ਕਿਤੇ ਨਾ ਕਿਤੇ ਭੇਦਭਾਵ ਹੋ ਰਿਹਾ?
ਮੈਂ ਸਮਝਣਾ ਕਿ ਇਹ ਸਰਕਾਰ ਦਾ ਰਵੱਈਆ ਦਲਿਤਾਂ ਦੇ ਖਿਲਾਫ ਆ। ਇਹ ਸਰਕਾਰ ਦਲਿਤ ਮਾਰੂ ਨੀਤੀਆਂ ਨੂੰ ਮੰਨਦੀ ਆ, ਔਰ ਇਹ ਸਰਕਾਰ ਨੂੰ ਬੜੀ ਜਲਦੀ ਇਲੈਕਸ਼ਨਾਂ ਦੇ ਵਿੱਚ ਲੋਕੀ ਮਾਂਜ ਦੇਣਗੇ।
ਇਹ ਸਨ ਰਾਜਕੁਮਾਰ ਵੇਰਕਾ, ਜਿਹੜੇ ਲਗਾਤਾਰ ਇਸ ਮਾਮਲੇ ਦਾ ਸਦਨ ਦੇ ਅੰਦਰ ਵੀ ਵਿਰੋਧ ਕਰਦੇ ਰਹੇ। ਹੁਣ ਵੀ ਉਹਨਾਂ ਦਾ ਇਹੀ ਕਹਿਣਾ ਕਿ ਸਰਕਾਰ ਦਲਿਤ ਵਿਰੋਧੀ ਸਟੈਪ ਲੈ ਰਹੀ ਹੈ, ਇਸੇ ਕਰਕੇ ਪਚਾਸੀਵੀਂ ਸੋਧ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। Yadvinder Singh, A B P news, Chandigarh.